ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ। ਹੁਣੀ ਹੁਣੀ ਜੋ ਖਬਰ ਆ ਰਹੀ ਹੈ, ਇਹ ਦੱਸਿਆ ਜਾ ਰਿਹਾ ਹੈ ਕਿ CBI ਵੱਲੋਂ ਅਰਵਿੰਦ kejriwal ਜੀ ਨੇ, ਜਿਹਨੂੰ ਦਿੱਲੀ ਦੇ ਤਿੰਨ ਵਾਰ ਤੋਂ ਚੁਣੇ ਹੋਏ ਮੁੱਖ ਮੰਤਰੀ ਨੂੰ, ਇੱਕ ਰਾਸ਼ਟਰੀ ਪਾਰਟੀ ਦੇ ਕੌਮੀ ਪ੍ਰਧਾਨ ਨੂੰ ਅੱਧੀ ਰਾਤ ਨੂੰ ਅਰੈਸਟ ਕਰ ਲਿਆ ਗਿਆ ਹੈ। ਤੇ ਉਦੋਂ ਜਦੋਂ ਸਾਰੀ ਦੁਨੀਆ ਨੂੰ ਪਤਾ ਹੈ ਕਿ ਕੱਲ ਉਹਨਾਂ ਦੀ ਜੋ ਜ਼ਮਾਨਤ ਦਾ ਮਸਲਾ ਹੈ, ਜਿਸ ਤਰੀਕੇ ਨਾਲ ਦਿੱਲੀ ਦੀ ਹੇਠਲੀ ਅਦਾਲਤ ਨੇ ਕਹਿ ਦਿੱਤਾ ਕਿ ਇਸ ਕੇਸ ਦੇ ਵਿੱਚ ਜੋ ਕਥਿਤ ਸ਼ਰਾਬ ਘੁਟਾਲਾ ਹੈ ਵੀ ਉਹਦੇ ਵਿੱਚ ਕੁਝ ਵੀ ਨਹੀਂ ਹੈ, ਸਾਫ਼ ਪਤਾ ਲੱਗ ਰਿਹਾ ਕਿ ED ਕਿਸੇ ਏਜੰਡੇ ਦੇ ਨਾਲ, ਕਿਸੇ ਬਾਇਸਨੈਸ ਦੇ ਨਾਲ ਕੰਮ ਕਰ ਰਹੀ ਹੈ। ਤੇ ਕੱਲ ਜਦੋਂ ਇਹ ਜਿਹੜਾ ਮਾਮਲਾ ਹੈ ਉਹ ਸੁਪਰੀਮ ਕੋਰਟ ਦੇ ਵਿੱਚ ਵਿਚਾਰ ਅਧੀਨ ਹੋਣਾ ਸੀ ਤੇ ਲਗਭਗ ਇਹ ਸੀ ਕਿ ਸੁਪਰੀਮ ਕੋਰਟ ਹੱਕ 'ਚ ਫੈਸਲਾ ਦਊਗਾ, ਤਾਂ ਅੱਧੀ ਰਾਤੀ ਅਰਵਿੰਦ kejriwal ਜੀ ਨੂੰ ਅਰੈਸਟ ਕਰ ਲਿਆ। ਤੁਸੀਂ ਦੇਸ਼ ਦੇ ਤੀਜੀ ਵਾਰੀ ਚੁਣੇ ਹੋਏ ਪ੍ਰਧਾਨ ਮੰਤਰੀ ਹੋ ਸਕਦੇ ਹੋ, ਪਰ ਇਹ ਸਾਫ਼ ਦਰਸਾਉਂਦਾ ਕਿ ਤੁਹਾਨੂੰ ਸੱਚਾਈ ਤੋਂ ਕਿੰਨਾ ਡਰ ਲੱਗਦਾ ਹੈ, ਤੁਹਾਨੂੰ ਇੱਕ ਆਮ ਆਦਮੀ ਤੋਂ ਕਿੰਨਾ ਡਰ ਲੱਗਦਾ ਹੈ, ਤੁਸੀਂ ਕਿੰਨਾ ਖੌਫ ਖਾਂਦੇ ਹੋ ਅਰਵਿੰਦ kejriwal ਜੀ ਤੋਂ। ਤੇ ਅੱਜ ਦਾ ਦਿਨ 25 ਜੂਨ 1975 ਨੂੰ ਸਾਡੇ ਦੇਸ਼ ਦੇ ਵਿੱਚ ਐਮਰਜੈਂਸੀ ਲਾਈ ਗਈ ਸੀ ਤੇ ਉਸ ਤੋਂ ਬਾਅਦ ਜੋ ਹਾਲ ਹੋਇਆ ਸੀ ਉਹ ਸਭ ਨੂੰ ਪਤਾ ਹੈ। ਤੇ ਅੱਜ 49 ਸਾਲ ਬਾਅਦ ਠੀਕ ਉਸੇ ਦਿਨ ਨਰਿੰਦਰ ਮੋਦੀ ਵੱਲੋਂ ਦੁਬਾਰਾ ਐਮਰਜੈਂਸੀ 2.0 ਲਾਈ ਗਈ ਹੈ। ਜਿਸ ਤਰੀਕੇ ਨਾਲ ਇਹ ਗ੍ਰਿਫਤਾਰੀ ਹੋਈ ਹੈ, ਅਗਰ ਇਹ ਖਬਰ ਸਹੀ ਹੈ ਤਾਂ ਦੇਸ਼ ਇਸ ਦਾ ਜਵਾਬ ਦਊਗਾ, ਦੇਸ਼ ਇਸ ਦਾ ਮੂੰਹ ਤੋੜ ਜਵਾਬ ਦਊਗਾ, ਪੰਜਾਬ ਇਸ ਦਾ ਮੂੰਹ ਤੋੜ ਜਵਾਬ ਦਊਗਾ।